ਮਾਈਕ ਦੇ ਨੇੜੇ ਹੋ।
ਪ੍ਰਧਾਨ ਜੀ
ਮਾਈਕ ਚੱਕ ਲਿਓ।
ਤੇ ਹੋਰ ਮੇਰੇ ਕਵੀ ਸਾਥੀਓ, ਮੈਂ ਜੋ ਇਹ ਗੀਤ ਤੁਹਾਨੂੰ ਸੁਣਾਉਣ ਜਾ ਰਿਹਾ, ਤੁਸੀਂ ਵੀ ਹੈਰਾਨ ਹੋਵੋਗੇ, ਇਹ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ ਔਰ ਇਹ ਰਚਨਾ ਉਸ ਟਾਈਮ ਦੀ ਹੈ, ਜਿਹੜੇ ਪੁਰਾਣੇ ਲੋਕ ਜਾਣਦੇ ਆ ਕਿ ਸੱਤਰ ਦੇ ਇਰਦ ਗਿਰਦ ਜਦੋਂ ਪੰਜਾਬ ਦੇ ਵਿੱਚ ਨਕਸਲਾਈਟ ਮੂਵਮੈਂਟ ਚੱਲ ਰਹੀ ਸੀ, ਉਸ ਵਕਤ ਜਿਵੇਂ ਕਾਫੀ ਤਸ਼ੱਦਦ ਸੀ, ਤਾਂ ਉਦੋਂ ਉਸਨੇ ਇਹ ਕਵਿਤਾ ਕੀਤੀ ਸੀ ਤੇ ਮੈਂ ਉਹ ਗੀਤ ਨੂੰ ਪੇਸ਼ ਕਰਨ ਜਾ ਰਿਹਾ, ਕੋਸ਼ਿਸ਼ ਕਰਾਂਗਾ ਮੈਂ ਨਿਭਾ ਸਕਾਂ। ਤੇਰਾ ਵਸਦਾ ਰਹੇ ਪੰਜਾਬ, ਤੇਰਾ ਵਸਦਾ ਰਹੇ ਪੰਜਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ, ਤੇਰਾ ਵਸਦਾ ਰਹੇ ਪੰਜਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ। ਅੱਗ ਲਾਉਣ ਕੋਈ ਤੇਰੇ ਗਿੱਧਿਆਂ ਨੂੰ ਆ ਗਿਆ, ਸੱਪਾਂ ਦੀਆਂ ਪੀਂਘਾਂ ਤੇਰੇ ਪਿੱਪਲਾਂ ਤੇ ਪਾ ਗਿਆ। ਅੱਗ ਲਾਉਣ ਕੋਈ ਤੇਰੇ ਗਿੱਧਿਆਂ ਨੂੰ ਆ ਗਿਆ, ਸੱਪਾਂ ਦੀਆਂ ਪੀਂਘਾਂ ਤੇਰੇ ਪਿੱਪਲਾਂ ਤੇ ਪਾ ਗਿਆ। ਚੰਨ ਖੋਹ ਕੇ ਨਾ ਲੈ ਜਾਣ ਫੇਰ ਕਿਤੇ ਹੋਣੀਆਂ ਮਾਵਾਂ ਦੀਆਂ ਲੋਰੀਆਂ ਤੇ ਨੂੰਹਾਂ ਦੀਆਂ ਧੋਣੀਆਂ। ਖੋਹ ਕੇ ਨਾ ਲੈ ਜਾਣ ਫੇਰ ਕਿਤੇ ਹੋਣੀਆਂ ਮਾਵਾਂ ਦੀਆਂ ਲੋਰੀਆਂ ਤੇ ਨੂੰਹਾਂ ਦੀਆਂ ਧੋਣੀਆਂ। ਭੈਣਾਂ ਦੀਆਂ ਚੁੰਨੀਆਂ, ਭੈਣਾਂ ਦੀਆਂ ਚੁੰਨੀਆਂ ਤੇ ਵੀਰਾਂ ਦੀਆਂ ਘੋੜੀਆਂ, ਕਿਤੇ ਲੁੱਟੇ ਨਾ ਜਾਣ ਸੁਹਾਗ, ਓ ਜੱਟਾ ਜਾਗ, ਓ ਸ਼ੇਰਾ ਜਾਗ। ਸਹੁੰ ਤੈਨੂੰ ਲੱਗੇ ਤੇਰੇ ਜੱਲਿਆਂ ਦੇ ਬਾਗ ਦੀ, ਸਹੁੰ ਤੈਨੂੰ ਊਧਮ ਸਰਾਭਿਆਂ ਦੇ ਖੁਆਬ ਦੀ, ਸਹੁੰ ਤੈਨੂੰ ਲੱਗੇ ਤੇਰੇ ਜੱਲਿਆਂ ਦੇ ਬਾਗ ਦੀ, ਸਹੁੰ ਤੈਨੂੰ ਊਧਮਾਂ ਸਰਾਭਿਆਂ ਦੇ ਖੁਆਬ ਦੀ। ਤੇਰੇ ਖਿੜਦੇ ਰਹਿਣ ਗੁਲਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ, ਤੇਰਾ ਵਸਦਾ ਰਹੇ ਪੰਜਾਬ, ਓ ਜੱਟਾ ਜਾਗ, ਓ ਸ਼ੇਰਾ ਜਾਗ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਅੱਛਾ ਜੀ।
ਧੰਨਵਾਦ ਜੀ ਕਰਨੈਲ ਸਿੰਘ। ਤੇ ਮੈਂ ਬੇਨਤੀ।